ਲੋਕ ਸਭਾ ਚੋਣਾਂ 2024 ਦੇ ਸਬੰਧ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਇਲੈਕਸ਼ਨ ਵਿੱਚ ਗੈਰਕਾਨੂੰਨੀ ਤਰੀਕੇ ਨਾਲ ਪੈਸੇ ਨਾ ਲੈ ਕੇ ਜਾ ਸਕੇ ਇਸ ਸਬੰਧ ਵਿੱਚ ਸਮਰਾਲਾ ਪੁਲਿਸ ਵੱਲੋਂ ਜਿਹੜੀ ਨਾਕੇਬੰਦੀ ਕੀਤੀ ਗਈ ਤਾਂ ਵੱਖ-ਵੱਖ ਚਾਰ ਵਿਅਕਤੀਆਂ ਕੋਲੋਂ 12,31,000 ਦੀ ਨਕਦੀ ਐ ਜੀ ਬਰਾਮਦ ਕੀਤੀ ਗਈ ਹੈ ਸਰ ਇਹ ਦੋ ਨਾਕੇਬੰਦੀ ਕੀਤੀ ਹੈ ਇਹ ਕਿਸ ਬਰਾਮਦ ਵੀ ਹੋਈ ਹੈ ਹਾਂਜੀ ਉਸੇ ਦੇਰ ਰਾਤ ਤੋਂ ਇਹ ਸੇ ਨਾ ਕਵਲ ਦੀ ਕੀਤੀ ਹੋਈ ਹੈ ਇਲੈਕਸ਼ਨ ਕਮਿਸ਼ਨ ਜਾਂ ਹਦੈਤਾ ਅਤੇ ਮਾਨਜੂਗ ਐਸਐਸਪੀ ਸਾਹਿਬ ਦੀਆਂ ਹਦੈਤਾ ਅਨੁਸਾਰ ਇਹ ਸੇ ਨਾ ਕਵਲ ਦੀ ਕੀਤੀ ਜਾਂ ਨਾ ਕਵਲ ਦੇ ਦੌਰਾਨ ਸਾਨੂੰ ਜਿਹੜੀ ਹੈ 50000 ਤੋਂ ਉਪਰ ਰੰਦਾ ਗਿਆ ਐਸਐ ਜਿਹੜਾ ਇਲੈਕਸ਼ਨ ਤਰਾ ਨਹੀਂ ਲਿਜਾ ਸਕਦਾ ਉਹ ਕਵਰ ਕੀਤਾ ਗਿਆ ਹੈ ਨਾ 4 ਮਹੀਨੇ ਪੁਰਾਣੇ ਹੁਣ ਤੱਕ ਅਸੀਂ 12 ਲੱਖ ਤੱਕ ਦੀ ਜਵਾਬਦਾਰੀ ਜਿਹੜੇ ਪੈਸੇ ਰਿਕਵਰ ਕੀਤੇ ਨੇ ਸਾਡੀਆਂ ਟੀਮਾਂ ਨੇ ਉਹ ਦੱਸਿਆ ਪੈਸੇ ਕਿੱਥੇ ਲੱਗੇ ਜਾ ਰਹੇ ਦੀ ਸਾਡੇ ਦੱਸਣੀ ਆ ਹਾਂ ਇਹ ਜਿਹੜੀ ਸਾਡੀਆਂ ਟੀਮਾਂ ਬਣੀਆਂ ਹੋਈਆਂ ਨੇ ਵੈਰੀਫਾਈ ਕਰਨ ਵਾਸਤੇ ਉਹਨਾਂ ਅੱਗੇ ਆਪਣਾ ਰਿਕਾਰਡ ਪੇਸ਼ ਕਰ ਦੇਣਗੇ ਉਹ ਜਿਵੇਂ ਵੀ ਹੋਗਾ ਉਹ ਉਹਨਾਂ ਜਿਹਦੀ ਮਨੀ ਆਈ ਹੈ ਲਖਨਾਉਂ ਦੀ ਭਾਗੀਜਾ ਕਰਦੀ ਹੈ ਇਹਦਾ ਮਕਸਦ ਆਈ ਹੈ ਵੀ ਇਹ ਮਨੀ ਆ ਜਿਹੜੀ ਜਿੰਨਾ ਕਰੋ ਸਾਫਤ ਨਹੀਂ ਕਰਦੇ ਵੀ ਕਿੱਥੇ ਕਾਦੇ ਵਾਸਤੇ ਵਰਤ ਰਹੇ ਨੇ ਫਿਰ ਉਸ ਇਲੈਕਸ਼ਨ ਦੇ ਦੌਰਾਨ ਤਾਂ ਮਤਲਬ ਇਹ ਹੀ ਮੰਨਿਆ ਜਾਂਦਾ ਵੀ ਇਹ ਇਲੈਕਸ਼ਨ ਨਾਲ ਸੰਬੰਧ ਉਹ ਜੇ ਸਾਫ ਦੀ ਗੱਲ ਨੇ ਜਿਹੜੇ ਕੱਤੇ ਉਹ ਦੇਤੇ ਹਨ ਜਿਸ ਤਰ੍ਹਾਂ ਕਿ ਭਾਵੇਂ ਸੰਬੰਧਕ ਅਥਾਰਟੀ ਦਾ ਕੰਮ ਹੈ ਜੀ ਉਹਨਾਂ ਕੋਲ ਸਾਬਤ ਹੋ ਜਾਂਦਾ ਫਿਰ ਉਹਨਾਂ ਦਾ ਹੱਕ ਹੈ। ਮਤਲਬ ਜੇ ਕੋਈ ਇਹਨੇ ਕੋਲ ਬਿੱਲ ਕੋਈ ਕੁਝ ਹਾਂ ਨਹੀਂ ਮੌਕੇ ਤੇ ਕੁਝ ਵੀ ਨਹੀਂ ਸਬੂਤ ਪੇਸ਼ ਕਰ ਸਕਦੇ ਨਾ ਇਹ ਆਪਣੀ ਪੇਮੈਂਟ ਬਾਰੇ ਦੱਸ ਸਕਦੇ ਨੇ। ਕੀ ਇਹਨਾਂ ਤੋਂ ਜਿਹੜੇ ਲੋਕ ਕੈਸ਼ ਚ ਚਾਰੀ ਕਰਕੇ ਜਾਂਦੇ ਉਹ ਉਹ ਇੰਨਾ ਵੀ 50000 ਤੋਂ ਵਾਪਸ ਨਹੀਂ ਦਰਾਨੇ ਇਲੈਕਸ਼ਨ ਨੇ ਲਿਜਾ ਸਕਦੇ ਤੇ 2007 ਨੇ ਜੇ ਲੈ ਕੇ ਜਾਣਗੇ ਤੇ ਰਸੂਮਾਂ ਦੇ ਖਿਲਾਫ ਜਿਹੜੇ ਆ ਵੀ ਸੰਬੰਧਤ ਮੈਂਬਰ ਜਿਹੜਾ ਹੀ ਕਾਲ ਹੋਈ ਲੁਧਿਆਣਾ ਲਾਈਵਲੀ सुरेंद्र ਸੋਨੀ ਦੀ ਰਿਪੋਰਟ